ਪਹਿਲਾਂ ਕੁਦਰਤੀ ਕਰੋਪੀ ਦੀ ਮਾਰ ਤੇ ਹੁਣ ਗੰਨੇ ਦੀ ਅਦਾਇਗੀ ਨਾ ਹੋਣ ਦੀ ਮਾਰ, ਕਿਸਾਨ ਦੀਆਂ ਪਰੇਸ਼ਾਨੀਆਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। punjab ਸਰਕਾਰ ਨੇ ਚੌਵੀ ਘੰਟੇ 'ਚ ਗੰਨੇ ਦੀ ਅਦਾਇਗੀ ਕਰਨ ਦਾ ਐਲਾਨ ਕੀਤਾ ਸੀ, ਪਰ ਤਿੰਨ ਮਹੀਨੇ ਹੋ ਚੁੱਕੇ ਨੇ, ਪਰ ਅਜੇ ਤੱਕ ਕਿਸਾਨਾਂ ਨੂੰ ਗੰਨੇ ਦਾ ਬਕਾਇਆ ਨਹੀਂ ਮਿਲਿਆ। punjab ਦੀਆਂ ਖੰਡ ਮਿੱਲਾਂ ਸਿਰ ਕਿਸਾਨਾਂ ਦਾ ਕਰੀਬ ਸੱਤ ਸੌ ਕਰੋੜ ਰੁਪਏ ਦਾ ਬਕਾਇਆ ਹੈ।
ਸਰਕਾਰ ਕਹਿੰਦੀ ਸੀ ਵੀ ਅਸੀਂ ਚੌਵੀ ਘੰਟੇ 'ਚ ਪੈਸੇ ਦੇਵਾਂਗੇ ਤੇ ਅੱਜ ਮਹੀਨਾ ਹੋ ਚੁੱਕਿਆ, ਕੋਈ ਪੈਸਾ ਨਹੀਂ ਦੇ ਰਿਹਾ। ਸਾਨੂੰ ਫੀਸਾਂ ਵੀ ਜਮ੍ਹਾਂ ਕਰਾਉਣੀਆਂ ਔਖੀਆਂ ਹੋਈਆਂ ਜਵਾਕਾਂ ਦੀਆਂ। ਸਾਡੇ ਸਾਰੇ ਕੰਮ ਖੜ੍ਹੇ ਆ, ਸੁਸਾਇਟੀਆਂ ਦੇ ਕਿਆ ਹੋਰ ਕਿਆ। ਇੱਕ ਪਾਸੇ ਸਾਨੂੰ ਵਿਆਜ ਪੈ ਰਿਹਾ ਤੇ ਸਾਡੀਆਂ ਫੋਟੋਆਂ ਲੱਗ ਰਹੀਆਂ, ਇੱਕ ਪਾਸੇ ਸਾਡਾ ਪੈਸਾ ਸਾਨੂੰ ਨਹੀਂ ਮਿਲ ਰਿਹਾ।
ਸਾਡੇ ਗਲੇ ਧੱਕਾ ਹੋ ਰਿਹਾ, ਸਾਡੇ ਜ਼ਿਮੀਂਦਾਰ ਆਤਮ ਹੱਤਿਆ ਕਰਨ ਨੂੰ ਮਜਬੂਰ ਹੋਏ ਹੋਏ ਆ। ਸਾਡਾ ਇਹਨਾਂ ਨੇ ਜਲੂਸ ਕੱਢਿਆ ਹੋਇਆ punjab ਸਰਕਾਰ ਨੇ ਬਹੁਤ। ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਛੇਤੀ ਤੋਂ ਛੇਤੀ ਪੈਸਾ ਸਾਡੇ ਖਾਤਿਆਂ 'ਚ ਪਹੁੰਚਣਾ ਚਾਹੀਦਾ।
ਜਿਹੜੀ ਕਿ ਗੰਨੇ ਦੀ ਫਸਲ ਹੈ, ਪੱਕੀ ਫਸਲ ਹੈ, ਸਾਲ ਦੀ ਫਸਲ ਹੈ। ਗੰਨੇ ਪਰ ਜਿਹੜਾ ਖਰਚਾ ਬਹੁਤ ਜ਼ਿਆਦਾ ਖਰਚਾ ਹੁੰਦਾ, ਪਰ ਇਹਨਾਂ ਨੇ ਇੰਨਾ ਬਕਾਇਆ, ਹੁਣ ਦੇਖ ਲਓ ਜੀ, ਅਠਤਾਲੀ ਕਰੋੜ ਰੁਪਈਆ ਬਕਾਇਆ ਪਿਆ ਜ਼ਿਮੀਂਦਾਰਾਂ ਦਾ, ਉਹ ਦਿੰਦੇ ਨਹੀਂ ਹੈਗੇ। ਸਰਕਾਰ ਨੇ ਕੋਈ ਪੈਸੇ ਤਾਂ ਰੱਖੇ ਹੈ ਛੇ ਸੌ ਕਰੋੜ, ਪਰ ਉਹ ਲਾਗੂ ਨਹੀਂ ਕਰੇ ਹਾਲ ਤੱਕ। ਇਹਨਾਂ ਨੇ ਆਪਣੀਆਂ ਆਪਣੀਆਂ ਤਨਖਾਹਾਂ ਇਹਨਾਂ ਨੇ ਵਧਾ ਲਈਆਂ, ਐਮ ਐਲ ਏ ਨੇ ਤਨਖਾਹ ਵਧਾ ਲਈਆਂ, ਮੁੱਖ ਮੰਤਰੀ ਦੀ ਪੰਜਾਹ ਹਜ਼ਾਰ ਦੇ ਇਹਨਾਂ ਨੇ ਇੱਕ ਲੱਖ ਰੁਪਈਆ ਕਰ ਲਈ, ਆਪਣੇ ਬਿੱਲ ਤੇ ਪਾਸ ਕਰ ਲੈਣੇ, ਪਰ ਜ਼ਿਮੀਂਦਾਰਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਸੋਚਿਆ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.